ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ। ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਹਿਜ ਪਾਠ ਅਰਥਾਂ ਸਮੇਤ ਆਪਾਂ ਪ੍ਰਾਰੰਭ ਕੀਤੇ ਹੋਏ ਹਨ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਜੰਗਾਂ ਯੁੱਧਾਂ ਦਾ ਜ਼ਿਕਰ ਕਰ ਰਹੇ ਹਨ। ਕਿਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਜਿਹੜਾ ਹੁਸੈਨੀ ਹੈ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚੜ੍ਹ ਕੇ ਆ ਰਿਹਾ ਹੈ, ਜੋ ਉਸ ਦੇ ਨਾਲ ਦ੍ਰਿਸ਼ਟਾਂਤ ਰਸਤੇ 'ਚ ਹੋਇਆ ਜਾਂ ਅਨੰਦਪੁਰ ਸਾਹਿਬ ਪਹੁੰਚ ਕੇ ਹੋਇਆ, ਉਹ ਮਹਾਰਾਜ ਜੀ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਅੰਦਰ ਜ਼ਿਕਰ ਕਰਦੇ ਹਨ। ਭੁਜੰਗ ਪ੍ਰਿਆ ਸੰਦ ਭੁਜੰਗ ਸੰਦ ਤਵੇ ਕੋਪਿੰ ਕਾਂਗੜੇ ਸੰਗ ਕਟੋਚੰਗ ਮੁਖੰਗ ਰਕਤ ਨੈਣੰਗ ਤਜੇ ਸਰਬ ਸੋਚੰ। ਉਤੇ ਉਠੇ ਜੰਗ ਖਾਨ ਖੇਤੰਗ ਖਤੰਗੰ ਮਨੋ ਵਹਿਚਰੇ ਮਾਸ ਹੇਤੰ ਪੇਲੰਗੰ। ਕਾਂਗੜੇ ਦਾ ਰਾਜਾ ਕਿਰਪਾਲ ਚੰਦ ਬੜੇ ਕ੍ਰੋਧ ਨਾਲ ਮੈਦਾਨ ਵਿੱਚ ਆਇਆ। ਉਸ ਦਾ ਮੂੰਹ ਲਾਲ ਸੀ ਤੇ ਉਸਨੇ ਸਾਰੀਆਂ ਸੋਚਾਂ ਨੂੰ ਤਿਆਗ ਦਿੱਤਾ। ਉਧਰੋਂ ਦੂਜੇ ਪਾਸੇ ਪਠਾਣ ਵੀ ਤੀਰ ਕਮਾਨ ਫੜੀ ਮੈਦਾਨ ਵਿੱਚ ਖੜੇ ਸਨ। ਇਉਂ ਪ੍ਰਤੀਤ ਹੋ ਰਿਹਾ ਸੀ ਕਿ ਮਾਸ ਖਾਣ ਲਈ ਚਿੱਤਰੇ ਬਣ ਵਿੱਚ ਫਿਰ ਰਹੇ ਹਨ। ਬਾਜੀ ਫੇਰ ਪੁਕਾਰ ਤੀਰੰਗ ਤੜਕੇ ਮਿਲੇ ਹੱਥ ਵਖਿੰ ਕਿਰਪਾਨ ਕੜਕੇ। ਬਜੇ ਜੰਗ ਨਿਸ਼ਾਨ ਕਥੇ ਕਥੀਰੰ ਫਿਰੇ ਰੁੰਡ ਮੁੰਡੰ ਤਨੰ ਤਸ ਤੀਰੰਗ। ਭੇਰੀਆਂ ਵੱਜ ਰਹੀਆਂ ਹਨ, ਤੀਰਾਂ ਦੀ ਕੜਕੜ ਹੋ ਰਹੀ ਸੀ। ਕਈ ਇੱਕ ਦੂਜੇ ਦੇ ਹੱਥੀਂ ਪੈ ਰਹੇ ਸਨ, ਕਿਤੇ ਕਿਰਪਾਨਾਂ ਕੜਕੜ ਕਰ ਰਹੀਆਂ ਸਨ, ਕਿਤੇ ਧੌਂਸੇ ਵੱਜ ਰਹੇ ਸਨ ਤੇ ਕਿਤੇ ਭੱਟ ਵਾਰਾਂ ਗਾ ਰਹੇ ਹਨ, ਕਿਤੇ ਧੜ, ਕਿਤੇ ਸਿਰ ਤੇ ਕਿਤੇ ਤੀਰਾਂ ਨਾਲ ਘਾਇਲ ਹੋਏ ਸਰੀਰ ਰੁਲ ਰਹੇ ਸਨ। ਉੱਠੇ ਟੋਪ ਟੂਕੰ ਗਰਜੇ ਪਰਹਾਰੇ, ਰੁਲੇ ਲੁੱਥ ਜੁਥੰ ਗਿਰੇ ਵੀਰ ਮਾਰੇ। ਪਰੇ ਕੱਤੀ ਜੰਗ ਘਾਤ ਨਿਰਘਾਤ ਵੀਰੰ, ਫਿਰੇ ਰੁੰਡ ਮੁੰਡੰ ਤਨੰ ਤਸ ਤੀਰੰ। ਕਿਤੇ ਲੋਹੇ ਦੇ ਟੋਪਾਂ ਉੱਤੇ ਗੁਰਜਾਂ ਦੇ ਵਾਰਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ, ਕਿਤੇ ਲੋਥਾਂ ਦੇ ਢੇਰ ਪਏ ਸਨ ਅਤੇ ਕਿਤੇ ਮਰੇ ਹੋਏ ਸੂਰਮੇ ਪਏ ਸਨ।
ਕਿਤੇ ਸੂਰਮਿਆਂ ਦੇ ਸਰੀਰਾਂ ਉੱਤੇ ਤਲਵਾਰਾਂ ਨਾਲ ਜ਼ਖਮ ਹੋ ਰਹੇ ਸਨ ਅਤੇ ਕਿਤੇ ਧੜ, ਕਿਤੇ ਸਿਰ ਤੇ, ਕਿਤੇ ਤੀਰਾਂ ਨਾਲ ਬੰਨ੍ਹੇ ਹੋਏ ਸਰੀਰ ਪੈ ਰਹੇ ਸਨ। ਬਈ ਬਹੀ ਬਾਹੋ ਆਘਾਤ ਨਿਰਘਾਤ ਬਾਣੰ, ਉਠੇ ਨਦ ਨਾਦੰ ਕੜਕੇ ਕਿਰਪਾਣੰ। ਸਕੇ ਸੋਭ ਸਤਰੀ ਤਜੇ ਬਾਣ ਰਾਜੀ, ਬਹਿ ਜਾਹੇ ਖਾਲੀ ਫਿਰੇ ਸੂਸ ਤਾਜੀ। ਸੂਰਮਿਆਂ ਦੀਆਂ ਬਾਹਾਂ ਤੋਂ ਲਗਾਤਾਰ ਤੀਰ ਚੱਲ ਰਹੇ ਸਨ ਅਤੇ ਤਲਵਾਰਾਂ ਦੇ ਚੱਲਣ ਨਾਲ ਕੜ-ਕੜ ਦੀ ਗੰਭੀਰ ਆਵਾਜ਼ ਉੱਠ ਰਹੀ ਸੀ। ਕ੍ਰੋਧ ਨਾਲ ਭਰੇ ਸੂਰਮੇ ਤੀਰ ਛੱਡ ਰਹੇ ਸਨ। ਇਹ ਤੀਰ ਕਦੀ ਤਾਂ ਖਾਲੀ ਜਾਂਦੇ ਸਨ ਤੇ ਕਦੀ ਸੂਰਮਿਆਂ ਨੂੰ ਮਾਰ ਕੇ ਘੋੜੇ ਖਾਲੀ ਕਰ ਜਾਂਦੇ ਸਨ। ਜੁਟੇ ਆਪ ਮੈਂ ਵੀਰ ਬੀਰੰਗ ਜੁਝਾਰੇ, ਮਨੋ ਗੱਜ ਜੁਟੇ ਦੰਤਾਰੇ ਦੰਤਾਰੇ। ਕਿਦੋ ਸਿੰਘ ਸੋ ਸਾਰਦੂਲੰਗ ਅਰੁਝੇ, ਤਿਸੀ ਭਾਂਤ ਕਿਰਪਾਲ ਗੋਪਾਲ ਜੁਝੇ। ਕਿਤੇ ਯੋਧੇ ਆਪੋ ਵਿੱਚ ਜੰਗ ਵਿੱਚ ਜੁਟੇ ਹੋਏ ਇਉਂ ਲੱਗ ਰਹੇ ਸਨ ਜਿਵੇਂ ਦੰਦਾਂ ਵਾਲੇ ਹਾਥੀ ਆਪੋ ਵਿੱਚ ਜੁਟੇ ਹੋਏ ਸਨ। ਜਿਸ ਤਰ੍ਹਾਂ ਸ਼ੇਰ ਆਪੋ ਵਿੱਚ ਲੜਦੇ ਹਨ, ਇਸੇ ਤਰ੍ਹਾਂ ਹੁਸੈਨੀ ਦੇ ਸਹਾਇਕ ਕਿਰਪਾਲ ਚੰਦ ਨਾਲ ਗੋਪਾਲ ਗੁਲੇਰੀਆ ਲੜ ਰਿਹਾ ਸੀ। ਹਰੀ ਸਿੰਘ ਧਾਇਓ ਤਹਾਂ ਏਕ ਵੀਰੰ, ਸਹੇ ਦੇ ਆਪੰ ਭਲੀ ਭਾਂਤ ਤੀਰੰ। ਮਹਾ ਕੋਪ ਕੈ ਵੀਰ ਬ੍ਰਿਦੰਗ ਸੰਘਾਰੇ, ਵੱਡੋ ਜੁੱਧ ਕੈ ਦੇਵ ਲੋਕੰ ਪਧਾਰੇ। ਤਦੋਂ ਇੱਕ ਹੋਰ ਯੋਧਾ ਹਰੀ ਸਿੰਘ ਧਾਵਾ ਕਰਕੇ ਮੈਦਾਨ ਵਿੱਚ ਆ ਗਿਆ। ਉਸਨੇ ਆਪਣੇ ਸਰੀਰ ਉੱਤੇ ਬਹੁਤ ਤੀਰਾਂ ਦੀ ਮਾਰ ਨੂੰ ਸਹਾਰਿਆ। ਉਸ ਸੂਰਮੇ ਨੇ ਬਹੁਤ ਸਾਰੇ ਯੋਧਿਆਂ ਨੂੰ ਮਾਰਿਆ ਤੇ ਅੰਤ ਨੂੰ ਆਪ ਵੀ ਬੜਾ ਯੁੱਧ ਕਰਕੇ ਸਵਰਗ ਨੂੰ ਚਲਿਆ ਗਿਆ। ਹਠਿਓ ਹਿੰਮਤੰ ਕਿੰਮਤੰ ਲੈ ਕਿਰਪਾਨੰ, ਲੈ ਗੁਰਜ ਚਲੰਗ ਸੋ ਜਲਾਲੰ ਖਾਨੰ। ਹਠੇ ਸੂਰਮਾ ਮਤ ਯੋਧਾ ਜੁਝਾਰੰ, ਪਰੀ ਕੁੱਟ ਕੁਠੰ ਉਠੀ ਸ਼ਸਤਰ ਝਾਰੰ। ਰਾਜਿਆਂ ਵੱਲੋਂ ਇੱਕ ਹਿੰਮਤੀ ਸੂਰਮਾ ਤਲਵਾਰ ਲੈ ਕੇ ਮੈਦਾਨ ਵਿੱਚ ਆਇਆ। ਉਧਰੋਂ ਹੁਸੈਨੀ ਵੱਲੋਂ ਇੱਕ ਜਲਾਲ ਖਾਂ ਗੁਰਜ ਲੈ ਕੇ ਆ ਡਟਿਆ। ਇਹ ਦੋਵੇਂ ਸੂਰਮੇ ਜੰਗ ਦੇ ਦਾਅ ਪੇਚ ਮਸਤ ਹੋਏ ਸੋਹਣਾ ਲੜੇ। ਸ਼ਸਤਰਾਂ ਤੋਂ ਸ਼ਸਤਰ ਚੱਲ ਰਹੇ ਸਨ ਤੇ ਉਹਨਾਂ ਵਿੱਚੋਂ ਅੰਗ ਦੇ ਚਿੰਗਾੜੇ ਨਿਕਲ ਰਹੇ ਸਨ। ਰਸਾਵਲ ਸੰਦ ਜੰਸਵਾਲ ਧਾਏ ਤੁਰੰਗ ਨਚਾਏ, ਲਿਓ ਘੇਰ ਹੁਸੈਨੀ ਹਨਿਓ ਸਾਂਗ ਪੈਨੀ। ਜਸਪਾਲ ਦਾ ਰਾਜਾ ਕੇਸਰੀ ਚੰਦ ਘੋੜਾ ਨਚਾਉਂਦਾ ਰਣ ਭੂਮੀ ਵਿੱਚ ਆਇਆ। ਉਸਨੇ ਹੁਸੈਨੀ ਨੂੰ ਘੇਰ ਲਿਆ ਤੇ ਤਿੱਖੀ ਬਰਛੀ ਮਾਰੀ। ਤਿਨੂ ਬਾਣ ਵਾਹੇ ਵੱਡੇ ਸੈਨ ਗਾਹੇ, ਜਿਸੇ ਅੰਗ ਲਾਗਿਓ ਤਿਸੇ ਪ੍ਰਾਣ ਤਿਆਗਿਓ। ਅੱਗੋਂ ਹੁਸੈਨੀ ਨੇ ਵੀ ਤੀਰ ਚਲਾਏ ਤੇ ਦੁਸ਼ਮਣ ਦੀ ਬਹੁਤ ਸਾਰੀ ਫੌਜ ਨੂੰ ਮਾਰ ਦਿੱਤਾ। ਜਿਸ ਸੂਰਮੇ ਨੂੰ ਉਹਦਾ ਤੀਰ ਲੱਗਦਾ ਸੀ, ਉਹ ਪ੍ਰਾਣ ਤਿਆਗ ਦਿੰਦਾ ਸੀ।
ਜਵੇ ਘਾਵ ਲਾਗਿਓ ਤਵੇ ਕੋਪ ਜਾਗਿਓ, ਸੰਭਾਰੀ ਕਮਾਣੰਗ ਹਣੇ ਵੀਰ ਬਾਣੰਗ। ਸੂਰਮਿਆਂ ਨੂੰ ਜਦੋਂ ਜ਼ਖਮ ਲੱਗੇ ਤਾਂ ਉਹਨਾਂ ਦਾ ਕ੍ਰੋਧ ਭੜਕ ਉੱਠਿਆ। ਉਹਨਾਂ ਫਿਰ ਤੀਰ ਕਮਾਨ ਸੰਭਾਲੇ ਅਤੇ ਆਪਣੇ ਤੀਰਾਂ ਨਾਲ ਸੂਰਮਿਆਂ ਨੂੰ ਮਾਰ ਦਿੱਤਾ। ਚਹੁੰਗ ਔਰ ਢੂਕੇ ਮੁਖੰਗ ਮਾਰ ਕੂਕੇ, ਨਿਰਭੈ ਸ਼ਸਤਰ ਵਾਹੇ ਦੋ ਜੀਤ ਚਾਹੇ। ਚੌਹਾਂ ਪਾਸਿਆਂ ਤੋਂ ਯੋਧੇ ਅੱਗੇ ਵਧਦੇ ਸਨ, ਮੂੰਹੋਂ ਮਾਰ ਲੈ ਆਖਦੇ ਸਨ, ਨਿੱਡਰ ਹੋ ਕੇ ਸ਼ਸਤਰ ਚਲਾਉਂਦੇ ਸਨ ਤੇ ਦੋਵੇਂ ਆਪੋ ਆਪਣੀ ਜਿੱਤ ਚਾਹੁੰਦੇ ਸਨ। ਰਿਸੇ ਖਾਨ ਜਾਦੇ ਮਹਾਮਦ ਮਾਦੇ, ਮਹਾਬਾਣ ਬਰਖੇ ਸਭੇ ਸੂਰ ਹਰਖੇ। ਪਠਾਣਾਂ ਦੇ ਪੁੱਤਰ ਬੜੇ ਹੰਕਾਰ ਵਿੱਚ ਮਸਤ ਹੋਏ, ਤੀਰਾਂ ਦਾ ਮੀਂਹ ਬਰਸਾ ਰਹੇ ਸਨ। ਸਭ ਸੂਰਮੇ ਬੜੇ ਪ੍ਰਸੰਨ ਚਿੱਤ ਹੋ ਕੇ ਲੜ ਰਹੇ ਸਨ। ਕਰੇ ਬਾਣ ਅਰਚਾ ਧਨਰ ਵੇਦ ਚਰਚਾ, ਸੋ ਸਾਗੰ ਸੰਭਾਲੰ ਕਰੇ ਤੌਨ ਠਾਵੰ। ਤੀਰਾਂ ਦੀ ਵਰਖਾ ਕਰਦੇ ਸਨ, ਕਮਾਨਾਂ ਦੀ ਟੰਕਾਰ ਜਾਣੋ ਵੇਦਾਂ ਦੀ ਚਰਚਾ ਕਰ ਰਹੇ ਸਨ, ਨਿਸ਼ਾਨੇ ਬੰਨ੍ਹ ਕੇ ਬਰਛੀਆਂ ਮਾਰ ਰਹੇ ਸਨ। ਫਿਰ ਉਸ ਨੂੰ ਅੱਗੋਂ ਕਿਹੜਾ ਰੋਕ ਸਕਦਾ ਸੀ? ਬਲੀ ਵੀਰ ਰੁੱਝੇ ਸਮੂਹ ਸ਼ਸਤਰ ਜੁਝੇ, ਲੱਗੇ ਤੀਰ ਧੱਕੇ ਕਿਰਪਾਨ ਚਮੱਕੇ। ਬਹਾਦਰ ਯੋਧੇ ਜੰਗ ਵਿੱਚ ਰੁੱਝੇ ਹੋਏ ਸਨ, ਸ਼ਸਤਰ ਚਲਾ ਰਹੇ ਸਨ। ਧੀਰਜ ਵਾਲੇ ਸੂਰਮਿਆਂ ਦੇ ਧੱਕੇ ਵੱਜ ਰਹੇ ਸਨ ਤੇ ਕਿਤੇ ਤਲਵਾਰਾਂ ਚਮਕ ਰਹੀਆਂ ਸਨ। ਕੜਕੇ ਕਮਾਣੰ ਝਣਕੇ ਕਿਰਪਾਨੰ, ਕੜੰ ਕਰ ਸੁੱਟੇ ਝਣ ਕਰ ਉੱਠੇ। ਕਿਤੇ ਕਮਾਨਾਂ ਕੜਕ ਰਹੀਆਂ ਸਨ ਤੇ ਕਿਤੇ ਤਲਵਾਰਾਂ ਚਮਕ ਰਹੀਆਂ ਸਨ। ਹਥਿਆਰਾਂ ਦੀ ਕੜਕੜ ਦੀ ਆਵਾਜ਼ ਹੋ ਰਹੀ ਸੀ ਤੇ ਕਿਤੇ ਸ਼ਸਤਰਾਂ ਦੇ ਖੜਾਕ ਹੋ ਰਹੇ ਸਨ। ਹਠੀ ਸ਼ਸਤਰ ਝਾਰੇ ਨਾ ਸ਼ੰਕਾ ਵਿਚਾਰੇ, ਕਰੇ ਤੀਰ ਮਾਰੰ ਫਿਰੇ ਲੋ ਧਾਰੰ। ਬੜੇ ਹਠੀ ਯੋਧੇ ਸ਼ਸਤਰ ਚਲਾਉਂਦੇ ਸਨ ਤੇ ਮਨ ਵਿੱਚ ਕੋਈ ਸ਼ੰਕਾ ਡਰ ਨਹੀਂ ਸੀ। ਵਿਚਾਰ ਦੇ ਕਿਤੇ ਤੀਰਾਂ ਦੀ ਮਾਰ ਹੋ ਰਹੀ ਸੀ ਤੇ ਕਿਤੇ ਸ਼ਸਤਰਾਂ ਦੇ ਖੜਾਕ ਹੋ ਰਹੇ ਸਨ। ਨਦੀ ਸਰੋਣ ਪੂਰੰ ਫਿਰੇ ਗੈਣ ਹੂਰੰ, ਹੁਬੇ ਖੇਤ ਪਾਲੰ ਬੱਕੇ ਵਿਕਰਾਲੰ। ਰਣ ਭੂਮੀ ਵਿੱਚ ਲਹੂ ਦੀ ਨਦੀ ਚੱਲ ਰਹੀ ਸੀ ਤੇ ਆਕਾਸ਼ ਵਿੱਚ ਅਪਸਰਾਂ ਪੈ ਰਹੀਆਂ ਸਨ। ਦੋਹਾਂ ਪਾਸਿਆਂ ਦੇ ਜੰਗ ਕਰਨ ਵਾਲੇ ਸੂਰਮੇ ਭਿਆਨਕ ਬੋਲ ਬੋਲਦੇ ਸਨ। ਪਾਦੜੀ ਸੰਦ ਤੈ ਹੜੜਾਏ ਹੱਸੇ ਮਸਾਣ, ਲਿਟੇ ਗਜਿੰਦਰ ਸੁੱਟੇ ਕੀ ਕਾਣ। ਜੁੱਟੇ ਸੋ ਵੀਰ ਤੈ ਕੜਕ ਜੰਗ, ਛੂਟੀ ਕਿਰਪਾਨ ਬੁੱਠੇ ਖਤੰਗ। ਮੈਦਾਨ ਵਿੱਚ ਬੜੀ ਉੱਚੀ ਉੱਚੀ ਮਸਾਨ ਹੱਸ ਰਹੇ ਸਨ, ਹਾਥੀ ਲੇਟ ਰਹੇ ਸਨ ਅਤੇ ਘੋੜੇ ਖੁੱਲੇ ਫਿਰਦੇ ਸਨ। ਸੂਰਮੇ ਜੰਗ ਵਿੱਚ ਜੁਟੇ ਹੋਏ ਸਨ ਤੇ ਜੰਗ ਦਾ ਖੜਕਾ ਹੋ ਰਿਹਾ ਸੀ, ਤਲਵਾਰਾਂ ਚੱਲ ਰਹੀਆਂ ਸਨ ਤੇ ਤੀਰ ਬਰਸ ਰਹੇ ਸਨ।
ਡਾਕਨ ਡਹਿਕ ਚਾਵੜ ਚਿਕਾਰ, ਕਾਕੰ ਕਹੱਕ ਵਜੇ ਦੂਧਾਰ। ਖੋਲ ਖੜਕ ਤੁਪਕ ਤੜਾਕ, ਸੈਦੰਗ ਸੜਕ ਧੱਕੰ ਧਹਾਕ। ਕਿਤੇ ਡੈਣਾਂ ਬੋਲ ਰਹੀਆਂ ਸਨ ਤੇ ਕਿਤੇ ਚੜੇਲਾਂ ਦਾ ਚੀਕ ਚਿਹਾੜਾ ਪਿਆ ਹੋਇਆ ਸੀ, ਕਿਤੇ ਕਾਵਾਂ ਨੇ ਕਾਵਾਂ ਰੌਲੀ ਪਾਈ ਹੋਈ ਸੀ ਤੇ ਕਿਤੇ ਦੋ ਧਾਰੇ ਖੰਡੇ ਖੜਕਦੇ ਸਨ, ਕਿਤੇ ਲੋਹੇ ਦੇ ਤੋਪਾਂ ਦਾ ਖੜਾਕ ਹੋ ਰਿਹਾ ਸੀ ਤੇ ਕਿਤੇ ਤੜ ਤੜ ਕਰਕੇ ਬੰਦੂਕਾਂ ਚੱਲ ਰਹੀਆਂ ਸਨ ਤੇ ਕਿਤੇ ਬਰਛੀਆਂ ਚੱਲ ਰਹੀਆਂ ਸਨ ਤੇ ਕਿਤੇ ਧੱਕੋ ਧੱਕੀ ਹੋ ਰਹੀ ਸੀ ਭੁਜੰਗ ਸੰਦ। ਤਹਾਂ ਆਪ ਕੀਨੋ ਹੁਸੈਨੀ ਉਤਾਰੰ, ਸਭੂ ਹੱਥ ਬਾਣ ਕਮਾਨੰਗ ਸਵਾਰੰ। ਰੂਪੇ ਖਾਨ ਖੂਨੀ ਕਰੇ ਲਾਗ ਜੁਧੰ, ਮੁਖੰਗ ਰਕਤ ਨੈਣੰਗ ਭਰੇ ਸੂਰ ਕੁਰਦੰ। ਉੱਥੇ ਹੁਸੈਨੀ ਆਪ ਰਣ ਭੂਮੀ ਵਿੱਚ ਆ ਗਿਆ। ਸਾਰਿਆਂ ਨੇ ਆਪਣੇ ਹੱਥਾਂ ਵਿੱਚ ਤੀਰ ਕਮਾਨ ਸੰਭਾਲ ਲਏ। ਖੂਨੀ ਪਠਾਨ ਮੈਦਾਨ ਵਿੱਚ ਪੈਰ ਗੜ ਕੇ ਖੜੇ ਗੱਡ ਕੇ ਖੜੇ ਹੋ ਗਏ। ਉਹਨਾਂ ਦੇ ਮੂੰਹ ਤੇ ਅੱਖਾਂ ਲਾਲ ਸਨ ਤੇ ਸਾਰੇ ਸੂਰਮੇ ਕ੍ਰੋਧ ਨਾਲ ਭਰੇ ਪਏ ਸਨ। ਜਗਿਓ ਜੰਗ ਜ਼ਾਲਮ ਸੋ ਜੋਧੰਗ ਜੁਝਾਰੰ, ਬਹੇ ਬਾਣ ਬਾਂਕੇ ਬਰਸੀ ਦੁਧਾਰੰ। ਮਿਲੇ ਵੀਰ ਵੀਰੰਗ ਮਹਾ ਤੀਰ ਬੰਕੇ, ਤੱਕਾ ਧੱਕ ਸੈਦੰ ਕਿਰਪਾਨ ਝਣਕੈ। ਲੜਾਕੇ ਸੂਰਮਿਆਂ ਵਿੱਚ ਭਿਆਨਕ ਜੰਗ ਛਿੜ ਪਿਆ ਤੇ ਉਹ ਤੀਰ ਬਰਛੀਆਂ ਤੇ ਦੁਧਾਰੇ ਖੰਡੇ ਚਲਾ ਰਹੇ ਸਨ। ਬੜੇ ਧੀਰਜਵਾਨ ਸੂਰਮੇ ਇੱਕ ਦੂਜੇ ਨਾਲ ਮਿਲ ਰਹੇ ਗਏ ਸਨ। ਕਿਤੇ ਬਰਛੀਆਂ ਖੋਭ ਰਹੇ ਸਨ ਤੇ ਕਿਤੇ ਤਲਵਾਰਾਂ ਦੀ ਸਣ ਸਣ ਹੋ ਰਹੀ ਸੀ। ਭਏ ਢੋਲ ਢਕਾਰ ਨਾਦਿੰਗ ਨਫੀਰੰ, ਉਠੇ ਬਾਹੋ ਅਘਾਤ ਗੱਜੇ ਸੋ ਵੀਰੰ। ਨਵੰਗ ਨਦ ਨਿਸ਼ਾਨ ਵਜੇ ਅਪਾਰੰਗ, ਰੁਲੇ ਤਸ ਮੁਸੰਗ ਉਠੀ ਸ਼ਸਤਰ ਝਾਰੰ। ਢੋਲਾਂ ਦੀ ਕੜਕਟ ਹੋ ਰਹੀ ਸੀ ਤੇ ਤੂਤੀਆਂ ਵੱਜ ਰਹੀਆਂ ਸਨ। ਸ਼ਸਤਰਾਂ ਦੇ ਵਾਰਾਂ ਦੀ ਆਵਾਜ਼ ਉੱਠ ਰਹੀ ਸੀ ਤੇ ਸੂਰਮੇ ਗਰਜ ਰਹੇ ਸਨ। ਨਵੇਂ ਨਵੇਂ ਨਗਾਰਿਆਂ ਦੇ ਵੱਜਣ ਦੀ ਆਵਾਜ਼ ਗੂੰਜ ਰਹੀ ਸੀ ਅਤੇ ਵੱਢੇ ਟੁੱਕੇ ਸਰੀਰ ਮੈਦਾਨ ਵਿੱਚ ਰੁਲ ਰਹੇ ਸਨ ਅਤੇ ਸ਼ਸਤਰਾਂ ਵਿੱਚੋਂ ਅੱਗ ਦੇ ਚਿੰਗਾੜੇ ਡਿੱਗਦੇ ਸਨ। ਟਕਾ ਟੂਕ ਟਕਾ ਟੁਕ ਟੋਪੰ, ਟਕਾ ਟੁਕ ਢਾਲੰ, ਮਹਾਂਵੀਰ ਬਨੈ ਤਬੰਕੇ ਵਿਕਾਲੰ। ਨੱਚੇ ਵੀਰ ਵੈਤਾਲੇ ਜੰਗ ਭੂਤ ਪ੍ਰੇਤੰਗ, ਨੱਚੀ ਡਾਕਣੀ ਜੋਗਣੀ ਉਦਰ ਹੇਤੰ। ਤੋਪਾਂ ਦੇ ਟੋਟੇ ਟੋਟੇ ਹੋ ਕੇ ਡਿੱਗ ਰਹੇ ਸਨ ਤੇ ਢਾਲਾਂ ਦੀ ਢੁੱਕ ਢੁੱਕ ਦੀ ਆਵਾਜ਼ ਹੋ ਰਹੀ ਸੀ। ਬੜੇ ਬੜੇ ਸੁੰਦਰ ਸੂਰਮੇ ਡਰਾਉਣੇ ਬਣ ਰਹੇ ਸਨ। ਮੈਦਾਨ ਵਿੱਚ ਵੀਰ ਬੈਤਾਲ ਤੇ ਭੂਤ ਪ੍ਰੇਤ ਨੱਚ ਰਹੇ ਸਨ। ਡਾਕਣੀਆਂ ਕਲਯੋਗਨੀਆਂ ਆਦਿ ਵੀ ਖੁਸ਼ੀਆਂ ਵਿੱਚ ਨਾਚ ਕਰ ਰਹੀਆਂ ਸਨ। ਛੁਟੀ ਜੋਗ ਤਾਰੀ ਮਹਾਰੁਦਰ ਜਾਗੇ, ਡਗਿਓ ਧਿਆਨ ਬ੍ਰਹਮੰਗ ਸਭੇ ਸਿੱਧ ਭਾਗੇ। ਹੱਸੇ ਕਿੰਨਰ ਜਸ ਵਿਦਿਆ ਧਰਿਅੰ, ਨੱਚੀ ਅਸਰਾ ਪਸਰਾ ਚਾਣ ਚਾਰ ਨੇਜੰ।
ਅਖੌਤੀ ਸ਼ਿਵ ਜੀ ਦੀ ਜੋਗ ਵਿੱਚ ਲੱਗੀ ਸਮਾਧੀ ਟੁੱਟ ਗਈ, ਬ੍ਰਹਮਾ ਦਾ ਧਿਆਨ ਵੀ ਭੰਗ ਹੋ ਗਿਆ ਤੇ ਸਿੱਧ ਵੀ ਆਪਣੇ ਟਿਕਾਣਿਆਂ ਤੋਂ ਹਿੱਲ ਗਏ। ਕਿੰਨਰ, ਜੱਖ ਤੇ ਵਿਦਿਆਧਰ ਹੱਸਦੇ ਸਨ, ਅਪਸਰਾਂ ਤੇ ਹੋਰ ਸਵਰਗ ਲੋਕ ਦੀਆਂ ਇਸਤਰੀਆਂ ਵੀ ਨੱਚ ਰਹੀਆਂ ਸਨ। ਪਰਿਓ ਘੋਰ ਜੁਧੰਗ ਸੋ ਸੈਨਾ ਪੁਰਾਨੀ, ਤਹਾਂ ਖਾ ਸੈਨੀ ਮੰਡਿਓ ਵੀਰ ਥਾਨੀ। ਕੁੱਤੇ ਵੀਰ ਧਾਏ ਸੋ ਵੀਰੰਗ ਜਸਵਾਰੰ, ਸਭੇ ਵਿਉਤ ਡਾਰੇ ਬੱਗਾ ਸੇ ਅਸਵਾਰੰ। ਇੰਨਾ ਭਿਆਨਕ ਜੰਗ ਮੱਚਿਆ ਕਿ ਸਾਰੀ ਫੌਜ ਨੱਸ ਉੱਠੀ। ਹੁਸੈਨੀ ਨੇ ਬੜਾ ਭਿਆਨਕ ਯੁੱਧ ਕੀਤਾ, ਪਰ ਉਧਰੋਂ ਜਸਵਾਰੀਏ ਸੂਰਮੇ ਧਾਵਾ ਕਰਕੇ ਅੱਗੇ ਵਧੇ ਅਤੇ ਉਹਨਾਂ ਨੇ ਸਾਰੇ ਸਵਾਰਾਂ ਨੂੰ ਇੰਜ ਕੱਟ ਦਿੱਤਾ ਜਿਵੇਂ ਦਰਜੀ ਕੱਪੜੇ ਨੂੰ ਕੱਟ ਦਿੰਦਾ ਹੈ। ਤਹਾਂ ਖਾ ਹੁਸੈਨੀ ਰਹਿਓ ਏਕ ਠਾਣੰ, ਮਨੋ ਜੁਧ ਖੰਭੰਗ ਰਣੰਗ ਭੂਮ ਘਾਂਡੰਗ। ਜਿਸੇ ਕੋਪ ਕਹਿ ਕਹਿ ਹਠੀ ਬਾਣ ਮਾਰਿਓ ਜੋਗ, ਮਾਰਿਓ ਤਿਸੇ ਸੇਧ ਕੈ ਪੈਲ ਪਾਰੇ ਪਧਾਰਿਓ। ਜਦੋਂ ਹੁਸੈਨੀ ਦੇ ਬਹੁਤ ਸਾਰੇ ਸਾਥੀ ਉਹ ਮਾਰੇ ਗਏ, ਤਦੋਂ ਇੱਕ ਹੁਸੈਨੀ ਹੀ ਮੈਦਾਨ ਵਿੱਚ ਇਉਂ ਡਟਿਆ ਰਿਹਾ ਜਿਵੇਂ ਮੈਦਾਨ ਵਿੱਚ ਖੰਭਾ ਗੱਡਿਆ ਹੁੰਦਾ ਹੈ। ਉਹ ਕ੍ਰੋਧ ਨਾਲ ਜਿਸ ਨੂੰ ਤੀਰ ਮਾਰਦਾ ਸੀ, ਤੀਰ ਉਸ ਸੂਰਮੇ ਦੇ ਸਰੀਰ ਨੂੰ ਬੰਨ੍ਹ ਕੇ ਨਿਕਲ ਜਾਂਦਾ ਸੀ। ਸਹੇ ਬਾਣਗ ਸੂਰ ਸਭੇ ਆਣ ਟੂਕੇ, ਚਹੁੰਗ ਔਰ ਤੇ ਮਾਰੀ ਮਾਰ ਕੂਕੇ। ਭਲੀ ਭਾਂਤ ਸੋ ਅਸਤਰ ਉਹ ਸ਼ਸਤਰ ਝਾਰੇ, ਗਿਰੇ ਪੈਤ ਕੋ ਖਾ ਹੁਸੈਨੀ ਸੁਧਾਰੇ। ਹੁਸੈਨੀ ਨੇ ਆਪਣੇ ਸਰੀਰ ਤੇ ਬਹੁਤ ਤੀਰ ਸਹਾਰੇ, ਸਭ ਸੂਰਮੇ ਉਸ ਦੇ ਨੇੜੇ ਆ ਪਹੁੰਚੇ। ਚੌਹਾਂ ਪਾਸਿਆਂ ਤੋਂ ਮਾਰ ਲੋ ਮਾਰ ਲੋ ਦੀਆਂ ਆਵਾਜ਼ਾਂ ਆ ਰਹੀਆਂ ਸਨ। ਹੁਸੈਨੀ ਨੇ ਹਰ ਤਰ੍ਹਾਂ ਦੇ ਸ਼ਸਤਰਾਂ ਦੇ ਨਾਲ ਜੰਗ ਕੀਤਾ ਅਤੇ ਉਹ ਅੰਤ ਮਰ ਕੇ ਡਿੱਗ ਪਿਆ ਤੇ ਵਹਿਸ਼ਤ ਨੂੰ ਚਲਾ ਗਿਆ। ਦੋਹਰਾ। ਜਬੇ ਹੁਸੈਨੀ ਜੁਝਿਓ ਭਇਓ ਸੂਰ ਮਨ ਰੋਸ, ਭਾਜ ਚਲੇ ਅਵਰੇ ਸਵੇ ਉਠਿਓ ਕਟੋਚਣ ਜੋਸ। ਜਦੋਂ ਹੁਸੈਨੀ ਮਰ ਗਿਆ ਤਦ ਉਹਦੇ ਸੈਨਿਕਾਂ ਦੇ ਮਨ ਵਿੱਚ ਰੋਹ ਪੈਦਾ ਹੋਇਆ। ਹੋਰ ਤਾਂ ਸਾਰੇ ਮੈਦਾਨ ਛੱਡ ਕੇ ਭੱਜ ਗਏ, ਪਰ ਕਟੋਰੀ ਕਟੋਚੀਆਂ ਦੇ ਮਨ ਜੋਸ਼ ਨਾਲ ਭਰ ਗਏ। ਚੌਪਈ। ਕੋਪ ਕਟੋਚ ਸਭੇ ਮਿਲ ਧਾਏ, ਹਿੰਮਤ ਕਿੰਮਤ ਸਹਿ ਤਰਸਾਏ। ਹਰੀ ਸਿੰਘ ਤਬ ਕੀਆ ਉਠਾਨਾ, ਚੁਣ ਚੁਣ ਹਨੇ ਪਖਰੀਆ ਜਵਾਨਾ। ਬੜੇ ਕ੍ਰੋਧ ਨਾਲ ਕਟੋਚੀਏ ਧਾਵਾ ਕਰਕੇ ਅੱਗੇ ਵਧੇ। ਹਿੰਮਤਾਂ ਤੇ ਕਿੰਮਤਾਂ ਵੀ ਬੜੇ ਰੋਹ ਨਾਲ ਮੈਦਾਨ ਵਿੱਚ ਆਏ। ਹਰੀ ਨੇ ਵੀ ਸੂਰਮੇ ਨੇ ਹੱਲਾ ਬੋਲ ਦਿੱਤਾ। ਉਹਨਾਂ ਨੇ ਘੋੜੇ ਚੜ੍ਹੇ ਸੂਰਮਿਆਂ ਨੂੰ ਚੁਣ ਚੁਣ ਕੇ ਮਾਰਿਆ।
ਸੋ ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਸਮਝਾ ਰਹੇ ਹਨ ਤੇ ਜਿਹੜਾ ਰਾਜਾ ਹੁਸੈਨੀ ਸ੍ਰੀ ਅਨੰਦਪੁਰ ਸਾਹਿਬ ਨੂੰ ਚੜ੍ਹ ਕੇ ਆ ਰਿਹਾ ਸੀ, ਉਸ ਦਾ ਟਾਕਰਾ ਰਸਤੇ ਵਿੱਚ ਹੀ ਕਿਰਪਾਲ ਚੰਦ ਦੇ ਨਾਲ ਹੋ ਗਿਆ। ਇੱਥੇ ਰਾਜਿਆਂ ਨਾਲ ਜਦੋਂ ਇਸ ਦੀ ਫੌਜ ਭਿੜੀ ਹੈ ਤਾਂ ਹੁਸੈਨੀ ਇਹ ਜੰਗ ਦੇ ਮੈਦਾਨ ਵਿੱਚ ਮਾਰਿਆ ਗਿਆ, ਪਰ ਉਸ ਦੀ ਕੁਝ ਫੌਜ ਮੈਦਾਨ ਵਿੱਚੋਂ ਭੱਜ ਗਈ ਤੇ ਕੁਝ ਫੌਜ ਬੜੇ ਕ੍ਰੋਧ ਨਾਲ ਲੜ ਰਹੀ ਹੈ। ਨਾਰਾਜ਼ ਸੰਦ ਤਵੇ ਕਟੋਜ ਕੋਪੀ ਜੰਗ, ਸਵਾਰ ਭਵ ਰੋਪੀ ਜੰਗ, ਸਰਕ ਸ਼ਾਸਤਰ ਝਾਰਹੀ, ਸੋ ਮਾਰ ਮਾਰ ਉਚਾਰਹੀ। ਕਟੋਚੀਆਂ ਨੇ ਬੜੇ ਕ੍ਰੋਧ ਨਾਲ ਮੈਦਾਨ ਵਿੱਚ ਆਪਣੇ ਪੈਰ ਗੱਡ ਦਿੱਤੇ। ਉਹ ਸਰਰ ਸਰ ਕਰਕੇ ਸ਼ਾਸਤਰ ਚਲਾਉਣ ਲੱਗੇ ਤੇ ਮੂੰਹੋਂ ਮਾਰੋ ਮਾਰੋ ਬੋਲਣ ਲੱਗੇ। ਚੰਦੇਲ ਚੋਪੀ ਜੰਗ ਤਵੇ, ਫਿਰੀ ਸਾਤ ਤਾਤ ਪੇ ਸਵੇ, ਜਿੱਤੇ ਗਏ ਸੋ ਮਾਰੀ ਜੰਗ, ਬਚੇ ਤਿਤੇ ਸਿਧਾਰੀ ਜੰਗ। ਗੋਪਾਲ ਵੱਲੋਂ ਚੰਦੇਲੀਆ ਗਾਜੀ ਚੰਦ ਬੜੇ ਜੋਸ਼ ਵਿੱਚ ਆਇਆ, ਗੁੱਸੇ ਵਿੱਚ ਆ ਕੇ ਸਾਰੇ ਮੈਦਾਨ ਵੱਲ ਦੌੜੇ। ਜਿੰਨੇ ਸੂਰਮੇ ਅੱਗੇ ਵਧੇ ਬਹੁਤ ਸਾਰੇ ਮਾਰੇ ਗਏ ਤੇ ਜਿਹੜੇ ਬਚੇ ਉਹ ਜੰਗ ਛੱਡ ਕੇ ਨੱਸ ਗਏ। ਦੋਹਰਾ। ਸਾਤ ਸਵਾਰਨ ਕੇ ਸਹਿਤ ਜੁਝੇ ਸੰਗਤ ਰਾਏ, ਦਰਸੋ ਸੁਣ ਜੁਝੇ ਤਿਨੇ ਬਹੁਰ ਜੂਝਤ ਭਇਓ ਆਏ। ਸੱਤਾਂ ਸਵਾਰਾਂ ਸਮੇਤ ਸਾਡਾ ਸਿੰਘ ਸੰਗਤੀਆ ਵੀ ਸ਼ਹੀਦੀ ਪਾ ਗਿਆ। ਜਦੋਂ ਉਹਦੇ ਉਪਾਸਕਾਂ ਨੇ ਸੁਣਿਆ ਤਾਂ ਉਹ ਵੀ ਜੰਗ ਵਿੱਚ ਪਹੁੰਚ ਕੇ ਸ਼ਹੀਦ ਹੋ ਗਏ। ਹਿੰਮਤ ਹੂੰ ਉਤਰਿਓ ਤਾਂ ਵੀਰ ਖੇਤ ਮਝਾਰ, ਕੇਤਨ ਕੇਤਨ ਘਾਏ ਸਹਿ ਕੇਤਨ ਕੇਤਨ ਝਾਰ। ਜੰਗ ਦੇ ਮੈਦਾਨ ਵਿੱਚ ਹਿੰਮਤਾਂ ਵੀ ਆਣ ਉਤਰਿਆ। ਉਸਨੇ ਆਪਣੇ ਸਰੀਰ ਤੇ ਕਈ ਜ਼ਖਮ ਸੁਹਾਰੇ ਤੇ ਕਈਆਂ ਦੇ ਸਰੀਰਾਂ ਨੂੰ ਸ਼ਸਤਰਾਂ ਨਾਲ ਝਾੜ ਦਿੱਤਾ। ਬਾਜ ਤਾਂ ਜੂਝਤ ਭਇਓ ਹਿੰਮਤ ਗਇਓ ਪਰਾਏ, ਲੋਥ ਕਿਰਪਾਲ ਕੀ ਨਿਮਤ ਕੋ ਭਰੇ ਅਰ ਰਾਏ। ਹਿੰਮਤੇ ਦਾ ਘੋੜਾ ਮਰ ਗਿਆ ਤੇ ਉਹ ਮੈਦਾਨ ਵਿੱਚੋਂ ਭੱਜ ਉੱਠਿਆ। ਉਧਰ ਕਿਰਪਾਲ ਚੰਦ ਦੀ ਲਾਸ਼ ਚੁੱਕਣ ਲਈ ਉਸਦੇ ਸੂਰਮੇ ਕ੍ਰੋਧ ਨਾਲ ਅੱਗੇ ਵਧੇ। ਰਸਾਵਲ ਸੰਦ ਬਲੀ ਵੈਰ ਰੁੱਝੇ ਸਮੂਹ ਸਾਰ ਜੁਝੇ, ਕਿਰਪਾ ਰਾਮ ਗਾਜੀ ਲੜਿਓ ਸੈਨ ਭਾਜੀ। ਸੂਰਮੇ ਵੈਰ ਭਾਵਨਾ ਨਾਲ ਜੰਗ ਵਿੱਚ ਜੁਟੇ ਹੋਏ ਸਾਹਮਣੇ ਹੋ ਕੇ ਤਲਵਾਰਾਂ ਚਲਾ ਰਹੇ ਸਨ। ਕਿਰਪਾ ਰਾਮ ਸੂਰਮਾ ਬੜੇ ਜੋਸ਼ ਨਾਲ ਲੜਿਆ ਤੇ ਇਸ ਦੇ ਅੱਗੇ ਸਾਰੀ ਫੌਜ ਭੱਜ ਉੱਠੀ। ਮਹਾਸੈਨ ਗਾਹੇ ਨਿਰਭੈ ਸ਼ਸਤਰ ਵਾਹੇ, ਕਨਿਓ ਕਾਲ ਕਹਿ ਕੈ ਚੱਲੇ ਜਸ ਲੈ ਕੈ। ਕਿਰਪਾ ਰਾਮ ਸੈਨਾ ਨੂੰ ਲੜਤਾੜਦਾ ਹੋਇਆ ਬੜੀ ਨਿਡਰਤਾ ਨਾਲ ਸ਼ਸਤਰ ਚਲਾ ਰਿਹਾ ਸੀ। ਬਹੁਤ ਸਾਰੇ ਸੂਰਮਿਆਂ ਨੂੰ ਮਾਰ ਕੇ ਉਹ ਆਪ ਵੀ ਜਸ ਖੱਟ ਕੇ ਮਰ ਗਿਆ।
ਬਜੇ ਸੰਖ ਨਾਦੰ ਸੂਰੰਗ ਨਿਰਵਿਖਾਦੰ, ਬਜੇ ਡੋਰ ਢੱਡੰ ਹਠੇ ਸ਼ਸਤਰ ਕੱਢੰ। ਸ਼ੰਖਾਂ ਤੇ ਧੌਂਸਿਆਂ ਦੇ ਵੱਜਣ ਦੀਆਂ ਇੱਕ ਰਸ ਆਵਾਜ਼ਾਂ ਆ ਰਹੀਆਂ ਸਨ। ਡੋਰੂ ਤੇ ਡੱਫਾ ਵੀ ਵੱਜ ਰਹੀਆਂ ਸਨ ਅਤੇ ਹਠੀ ਸੂਰਮੇ ਸ਼ਸਤਰ ਕੱਢ ਰਹੇ ਸਨ। ਪਰੀ ਪੀਰ ਭਾਰੀ ਜੁਝੇ ਸੱਤਰ ਧਾਰੀ, ਮੁਖੰਗ ਮੁਸੰਗ ਬੰਕੰ ਮੰਡੰਗ ਵੀਰ ਹੰਕੰ। ਮੈਦਾਨ ਵਿੱਚ ਬੜੀ ਭੀੜ ਪਈ ਹੋਈ ਸੀ ਅਤੇ ਵੱਡੇ ਵੱਡੇ ਰਾਜੇ ਜਿਨ੍ਹਾਂ ਦੇ ਮੂੰਹਾਂ ਤੇ ਸੁੰਦਰ ਮੁੱਛਾਂ ਸਨ, ਮੈਦਾਨ ਵਿੱਚ ਮਰੇ ਪਏ ਸਨ। ਕੁਝ ਸੂਰਮੇ ਲਲਕਾਰੇ ਮਾਰ ਰਹੇ ਸਨ। ਮੁਖੰਗ ਮਾਰ ਬੋਲੇ ਰਣੰਗ ਭੂਮ ਡੋਲੇ, ਹੱਥ ਜਾਰੰਗ ਸੰਭਾਰੇ ਉਭੇ ਬਾਜ ਡਾਰੇ। ਸੂਰਮੇ ਮੂੰਹੋਂ ਮਾਰੋ ਮਾਰੋ ਮਾਰ ਬੋਲਦੇ ਸਨ ਅਤੇ ਮੈਦਾਨ ਵਿੱਚ ਘੁੰਮ ਰਹੇ ਸਨ। ਉਹ ਹਥਿਆਰ ਸੰਭਾਲ ਕੇ ਘੋੜਿਆਂ ਨੂੰ ਦੌੜਾਉਂਦੇ ਸਨ। ਦੋਹਰਾ। ਰਣ ਜੁਝਤ ਕਿਰਪਾਲ ਕੈ ਨਾਚਤ ਭਇਓ ਗੋਪਾਲ, ਸੈਨਾ ਸਭੇ ਸਰਦਾਰ ਦੇ ਭਾਜਤ ਭਈ ਬਿਹਾਲ। ਕਾਂਗੜੇ ਦੇ ਰਾਜੇ ਕਿਰਪਾਲ ਚੰਦ ਦੇ ਮਰਨ ਨਾਲ ਗੋਪਾਲ ਖੁਸ਼ੀ ਨਾਲ ਨੱਚ ਉੱਠਿਆ। ਹੁਸੈਨੀ ਤੇ ਕਿਰਪਾਲ ਚੰਦ ਦੀ ਕੁਰਬਾਨੀ ਦੇਖ ਕੇ ਸਾਰੀ ਫੌਜ ਬਹੁਤ ਬੁਰੇ ਹਾਲ ਨਾਲ ਨੱਸ ਗਈ। ਖਾਨ ਹਸੈਨ ਕਿਰਪਾਲ ਕੇ ਹਿੰਮਤ ਰਣ ਜੋ ਝੰਤ, ਭਾਜ ਚਲੇ ਜੋਧਾ ਸਭੇ ਜਿਮਦੇ ਮੁਕਟ ਮਹੰਤ। ਹਸੈਨ ਖਾਂ ਕਿਰਪਾਲ ਚੰਦ ਤੇ ਹਿੰਮਤ ਦੇ ਮਰਨ ਨਾਲ ਸਾਰੇ ਸੂਰਮੇ ਇਉਂ ਨੱਸ ਤੁਰੇ ਜਿਵੇਂ ਵੱਡੇ ਸੰਤ ਨੂੰ ਸਰੋਪਾ ਦੇ ਕੇ ਲੋਕ ਨੱਸ ਤੁਰਦੇ ਹਨ। ਚੌਪਈ। ਇਹ ਬਿਧ ਸੱਤਰ ਸਭੇ ਚੁਨ ਮਾਰੇ, ਗਿਰੇ ਆਪਣੇ ਸੂਰ ਸੰਭਾਰੇ। ਤਹ ਘਾਇਲ ਹਿੰਮਤ ਕੈ ਲਹਾ, ਰਾਮ ਸਿੰਘ ਗੋਪਾਲ ਸਿਉ ਕਹਾ। ਇਸ ਤਰ੍ਹਾਂ ਗੋਪਾਲ ਨੇ ਆਪਣੇ ਬੈਰੀਆਂ ਨੂੰ ਚੁਣ ਚੁਣ ਕੇ ਮਾਰਿਆ ਤੇ ਆਪਣੇ ਸੂਰਮਿਆਂ ਦੀ ਸੰਭਾਲ ਕੀਤੀ। ਮੈਦਾਨ ਵਿੱਚ ਪਏ ਹੋਏ ਜ਼ਖਮੀ ਹਿੰਮਤ ਨੂੰ ਉਹਨਾਂ ਵੇਖਿਆ। ਰਾਮ ਨੇ ਗੋਪਾਲ ਨੂੰ ਆਖਿਆ, ਜਿਨ ਹਿੰਮਤ ਅਸ ਕਲੇ ਵਢਾਇਓ, ਘਾਇਲ ਆਜ ਹਾਥ ਵਹਿ ਆਇਓ। ਜਬ ਗੋਪਾਲ ਐਸੇ ਸੁਨ ਪਾਵਾ, ਮਾਰ ਦਿਓ ਜੀਅਤ ਨਾ ਉਠਾਵਾ। ਜਿਸ ਹਿੰਮਤ ਨੇ ਕਲੇ ਵਧਾਈ ਸੀ ਉਹ ਅੱਜ ਸਾਡੇ ਹੱਥ ਆ ਗਿਆ। ਜਦੋਂ ਗੋਪਾਲ ਨੇ ਇਹ ਗੱਲ ਸੁਣੀ ਤਾਂ ਉਸਨੇ ਜ਼ਖਮੀ ਹੋਏ ਹਿੰਮਤ ਨੂੰ ਉੱਥੇ ਹੀ ਮਾਰ ਦਿੱਤਾ, ਜਿਉਂਦਾ ਨਾ ਉੱਠਣ ਦਿੱਤਾ। ਜੀਤ ਭਈ ਰਣ ਭਇਓ ਉਜਾਰਾ, ਸਿਮਰਤ ਕਰ ਸਭ ਕਰੋ ਸੁਧਾਰਾ। ਰਾਖ ਲਿਓ ਹਮਕੋ ਜਗਰਾਈ, ਲੋਕ ਕਟਾ ਅਨਤੇ ਵਰਸਾਈ। ਗੋਪਾਲ ਦੀ ਜਿੱਤ ਹੋ ਗਈ ਅਤੇ ਮੈਦਾਨ ਖਾਲੀ ਹੋ ਗਿਆ। ਸਭ ਆਪੋ ਆਪਣੇ ਘਰਾਂ ਨੂੰ ਤੁਰ ਗਏ। ਸਾਨੂੰ ਅਕਾਲ ਪੁਰਖ ਨੇ ਇਹ ਜੰਗ ਤੋਂ ਬਚਾ ਲਿਆ ਤੇ ਸ਼ਸਤਰਾਂ ਦੇ ਬੱਦਲ ਕਿਸੇ ਹੋਰ ਥਾਂ ਜਾ ਵਰਸਾਏ। ਇਤਿ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਹੁਸੈਨੀ ਵਧੇ ਕਿਰਪਾਲ ਹਿੰਮਤ ਸੰਗਤੀਆ ਵਧ ਵਰਣਨ ਨਾਮ ਗਿਆਰ੍ਹਵਾਂ ਧਿਆਏ। ਸਮਾਪਤ। ਸਤ ਸਭਮ ਸਤ ਅਫਜੂ।
ਸ੍ਰੀ ਬਚਿੱਤਰ ਨਾਟਕ ਗ੍ਰੰਥ ਹੁਸੈਨੀ ਯੁੱਧ ਵਰਣਨ ਅਧਿਆਇ ਗਿਆਰ੍ਹਵਾਂ ਸਮਾਪਤ। ਭਾਵ ਅਰਥ ਇਸ ਗਿਆਰ੍ਹਵੇਂ ਅਧਿਆਇ ਵਿੱਚ ਹੁਸੈਨੀ ਯੁੱਧ ਦਾ ਵਰਣਨ ਹੈ। ਦਿਲਾਵਰ ਖਾਂ ਦਾ ਪੁੱਤਰ ਰੁਸਤਮ ਖਾਂ ਹਾਰ ਖਾ ਕੇ ਲਾਹੌਰ ਗਿਆ, ਕਿਉਂਕਿ ਜਦੋਂ ਅਨੰਦਪੁਰ ਸਾਹਿਬ ਦੀ ਜੰਗ ਹੋਈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਮੈਦਾਨੇ ਜੰਗ ਵਿੱਚ ਹਾਰ ਖਾ ਕੇ ਮੁੜ ਲਾਹੌਰ ਨੂੰ ਭੱਜ ਗਿਆ ਸੀ। ਪਿਓ ਨੇ ਉਸ ਨੂੰ ਫਟਕਾਰ ਪਾਈ ਸੀ। ਭਰੇ ਦਰਬਾਰ ਵਿੱਚ ਉਸਨੇ ਲਲਕਾਰਿਆ ਕਿ ਕੋਈ ਸੂਰਮਾ ਉਤਰੇ ਜੋ ਪਹਾੜੀ ਰਾਜਿਆਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸੋਧ ਕੇ ਆਵੇ। ਇਹ ਲਲਕਾਰ ਸੁਣ ਕੇ ਗੁਲਾਮ ਹੁਸੈਨੀ ਖਾਂ ਨੇ ਕਿਹਾ ਕਿ ਮੈਨੂੰ ਹੁਕਮ ਦਿਓ ਤਾਂ ਮੈਂ ਇਸ ਮੁਹਿੰਮ ਤੇ ਚੜ੍ਹਾਈ ਕਰਾਂ। ਦਿਲਾਵਰ ਖਾਂ ਨੇ ਹਜ਼ਾਰ ਪਠਾਣਾਂ ਦੀ ਫੌਜ ਨਾਲ ਉਸ ਨੂੰ ਤੋਰਿਆ। ਪਹਾੜਾਂ ਵਿੱਚ ਪਹੁੰਚਦੇ ਹੀ ਉਸਨੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਮਧਕਰ ਸ਼ਾਹ ਡੜਵਾਲੀਏ ਨੂੰ ਅਧੀਨ ਕੀਤਾ, ਪਰ ਕਹਿਲੂਰ ਵੱਲ ਚੱਲ ਪਿਆ। ਇਹਦੇ ਆਉਣ ਦੀ ਖਬਰ ਸੁਣ ਕੇ ਭੀਮ ਚੰਦ ਕਹਿਲੂਰੀਆ ਤੇ ਕਿਰਪਾਲ ਚੰਦ ਕਟੋਚੀਆ ਇਸ ਨੂੰ ਨਜ਼ਰਾਨਾ ਲੈ ਕੇ ਆ ਮਿਲੇ। ਇਹ ਵੇਖ ਕੇ ਹੁਸੈਨੀ ਤਿੜ ਗਿਆ ਤੇ ਉਸਨੇ ਸਲਾਹ ਕੀਤੀ ਕਿ ਅਨੰਦਪੁਰ ਨੂੰ ਲੁੱਟ ਲਿਆ ਜਾਏ। ਇਸ ਦੀ ਖਬਰ ਗੁਰੂ ਜੀ ਨੂੰ ਵੀ ਲੱਗ ਗਈ। ਹੁਸੈਨੀ ਅਨੰਦਪੁਰ ਵੱਲ ਨੂੰ ਆ ਰਿਹਾ ਸੀ। ਅੱਗੋਂ ਗੋਪਾਲ ਚਾਰ ਹਜ਼ਾਰ ਰੁਪਈਆ ਲੈ ਕੇ ਉਸ ਨੂੰ ਆ ਮਿਲਿਆ। ਕਟੋਚੀਆ ਨੇ ਹੁਸੈਨੀ ਨੂੰ ਸਿਖਾ ਦਿੱਤਾ ਕਿ ਇਸ ਕੋਲੋਂ ਚੌਂ ਸਾਲਾਂ ਦਾ ਖਰਾਜ ਦਸ ਹਜ਼ਾਰ ਰੁਪਈਆ ਵਸੂਲ ਕਰੇ। ਮੂਰਖ ਹੁਸੈਨੀ ਇਸ ਚਾਲ ਨੂੰ ਨਾ ਸਮਝ ਸਕਿਆ ਤੇ ਉਸਨੇ ਗੋਪਾਲ ਨੂੰ ਫੜ ਲੈਣ ਦਾ ਇਰਾਦਾ ਬਣਾ ਲਿਆ। ਗੋਪਾਲ ਉਸ ਦੀ ਚਾਲ ਨੂੰ ਸਮਝ ਗਿਆ ਤੇ ਉਸਦੇ ਹੁਸੈਨੀ ਨੂੰ ਕਿਹਾ ਕਿ ਮੈਂ ਦਸ ਹਜ਼ਾਰ ਰੁਪਈਆ ਲਿਆ ਦਿੰਦਾ ਹਾਂ। ਵਾਪਸ ਜਾ ਕੇ ਉਹ ਨਾ ਮੁੜਿਆ ਤੇ ਕਿਲ੍ਹੇ ਵਿੱਚ ਚਾਕੀ ਹੋ ਬੈਠਾ। ਹੁਸੈਨੀ ਨੂੰ ਬੜਾ ਕ੍ਰੋਧ ਚੜ੍ਹਿਆ। ਉਸਨੇ ਗੋਪਾਲ ਦੇ ਕਿਲ੍ਹੇ ਨੂੰ ਪੰਦਰਾਂ ਪਹਿਰ ਘੇਰੀ ਰੱਖਿਆ। ਗੋਪਾਲ ਨੇ ਗੁਰੂ ਜੀ ਦੀ ਸਹਾਇਤਾ ਲੈਣ ਲਈ ਆਪਣਾ ਦੂਤ ਭੇਜਿਆ। ਗੁਰੂ ਜੀ ਨੇ ਸੰਗਤੀਆ ਸਿੰਘ ਤੇ ਦਰਸੋ ਆਦਿ ਯੋਧਿਆਂ ਨੂੰ ਭੇਜਿਆ। ਸੰਗਤੀਆ ਸਿੰਘ ਨੂੰ ਆਇਆ ਵੇਖ ਕੇ ਭੀਮ ਚੰਦ ਆਦਿ ਕੁਛ ਸੋਚਣ ਲੱਗ ਪਏ। ਉਹਨਾਂ ਨੇ ਵਿਚਾਰਿਆ ਕਿ ਗੋਪਾਲ ਨੂੰ ਗੁਰੂ ਜੀ ਦੀ ਮਦਦ ਮਿਲ ਗਈ ਹੈ, ਹੁਣ ਕੋਈ ਚਾਲ ਖੇਡ ਕੇ ਗੋਪਾਲ ਨੂੰ ਕਾਬੂ ਕਰੀਏ। ਉਹਨਾਂ ਨੇ ਧਰਮ ਦੀ ਕਸਮ ਖਾ ਕੇ ਸੰਗਤੀਆ ਸਿੰਘ ਨੂੰ ਮਿਲਾ ਲਿਆ ਕਿ ਉਹ ਗੋਪਾਲ ਨੂੰ ਇੱਥੇ ਲੈ ਆਵੇ। ਸੰਗਤੀਆ ਸਿੰਘ ਨੇ ਉਹਨਾਂ ਦੀ ਸਗੰਧ ਤੇ ਯਕੀਨ ਕਰਕੇ ਗੋਪਾਲ ਨੂੰ ਲੈ ਆਂਦਾ। ਗੋਪਾਲ ਨੂੰ ਆਪਣੇ ਕੋਲ ਆਇਆ ਵੇਖ ਕੇ ਬੇਈਮਾਨੀ ਕਰਕੇ ਉਸ ਨੂੰ ਫੜ ਲੈਣ ਦੀ ਨੀਤ ਬਣਾ ਲਈ। ਗੋਪਾਲ ਉਹਨਾਂ ਦੀ ਇਸ ਨੀਤ ਨੂੰ ਤਾੜ ਕੇ ਭੱਜ ਆਪਣੀ ਫੌਜ ਵਿੱਚ ਆ ਗਿਆ। ਸੰਗਤੀਆ ਸਿੰਘ ਉਹਨਾਂ ਦੀ ਇਸ ਕਰਤੂਤ ਨੂੰ ਵੇਖ ਕੇ ਰੋਹ ਵਿੱਚ ਆ ਗਿਆ ਤੇ ਉਹ ਸ਼ਸਤਰ ਫੜ ਕੇ ਮੈਦਾਨ ਵਿੱਚ ਆ ਗਿਆ। ਬੜਾ ਭਿਆਨਕ ਯੁੱਧ ਹੋਇਆ। ਇਸ ਜੰਗ ਵਿੱਚ ਸੰਗਤੀਆ ਸਿੰਘ ਆਪਣੇ ਸੈਨਿਕਾਂ ਸਮੇਤ ਸ਼ਹੀਦ ਹੋ ਗਿਆ। ਸੰਗਤੀਆ ਸਿੰਘ ਨੂੰ ਸ਼ਹੀਦ ਹੋਇਆ ਵੇਖ ਕੇ ਦਰਸੋ ਵੀ ਲੜ ਕੇ ਸ਼ਹੀਦ ਹੋਇਆ। ਅੰਤ ਭੀਮ ਚੰਦ ਹੁਸੈਨੀ ਆਦਿਕ ਨੂੰ ਮਰਵਾ ਕੇ ਮੈਦਾਨ ਛੱਡ ਕੇ ਭੱਜ ਗਿਆ। ਮੈਦਾਨ ਵਿੱਚ ਹਿੰਮਤਾ ਜ਼ਖਮੀ ਹੋਇਆ ਪਿਆ ਸੀ। ਗੋਪਾਲ ਨੇ ਉਹਨੂੰ ਸਾਰੀ ਕਲੇ ਦਾ ਮੂਲ ਜਾਣ ਕੇ ਤਲਵਾਰ ਦੇ ਵਾਰ ਨਾਲ ਪਾਰ ਬੁਲਾ ਦਿੱਤਾ। ਇਸ ਤਰ੍ਹਾਂ ਗੋਪਾਲ ਇਸ ਯੁੱਧ ਵਿੱਚ ਜਿੱਤ ਗਿਆ। ਇਸ ਜੰਗ ਦੇ ਖਤਮ ਹੋਣ ਤੇ ਸਤਿਗੁਰੂ ਜੀ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਨ ਕਿ ਬੈਰੀ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਤੋਂ ਪਹਿਲਾਂ ਹੀ ਰਸਤੇ ਵਿੱਚ ਮਾਰਿਆ ਗਿਆ।
ਜਿਹੜਾ ਜੰਗ ਦਾ ਬੱਦਲ ਅਨੰਦਪੁਰ ਤੇ ਵਸਣ ਲਈ ਚੜ੍ਹਿਆ ਸੀ, ਉਹ ਕਿਸੇ ਹੋਰ ਥਾਂ ਹੀ ਜਾ ਵਸਿਆ ਹੈ। ਸੋ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਕਿਸ ਤਰ੍ਹਾਂ ਸਾਨੂੰ ਇਹ ਸਮਝਾਉਣਾ ਕੀਤਾ, ਕਿਸ ਤਰ੍ਹਾਂ ਮੈਦਾਨੇ ਜੰਗ ਹੋਇਆ। ਸੋ ਇਸ ਗਿਆਰ੍ਹਵੇਂ ਅਧਿਆਏ ਦੀ ਇੱਥੇ ਸਮਾਪਤੀ ਹੈ। ਬਚਿੱਤਰ ਨਾਟਕ ਦੀ ਕਥਾ ਚੱਲ ਰਹੀ ਹੈ। ਅਧਿਆਏ ਬਾਰ੍ਹਵਾਂ ਕੱਲ੍ਹ ਨੂੰ ਸ਼ੁਰੂ ਹੋਵੇਗਾ, ਜਿਸ ਵਿੱਚ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਕਿਸ ਤਰ੍ਹਾਂ ਯੁੱਧ ਦੇ ਵਿੱਚ ਉਤਰੇ ਹਨ, ਉਹ ਯੁੱਧ ਚੱਲੇਗਾ। ਸੋ ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਜ਼ਾਹਰਾ ਮੂਰਤ ਗੁਰੂ ਗੋਬਿੰਦ ਕਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ, ਚਾਰੇ ਪੁੱਤਰ ਬਾਹਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪੋਹਲ ਖੰਡੇ ਦੀ ਖਾਲਸਾ ਪੰਥ ਸਜਾਇਆ, ਤਾਈਓ ਕਲਗੀਆਂ ਵਾਲੇ ਪਾਤਸ਼ਾਹ ਜੀ ਤੈਨੂੰ ਸਭ ਨੇ ਸੀਸ ਝੁਕਾਇਆ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਧੰਨ ਵਾਹਿਗੁਰੂ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।